ਨਾ ਇੱਥੇ ਜਿਹੜਾ ਸਾਡੇ ਲਾਈਟਾਂ ਵਾਲੇ ਚੌਂਕ ਨੇ, ਨਾ ਹੀ ਕੋਈ ਪ੍ਰਬੰਧ ਹੈ ਸਪੀਡ ਬ੍ਰੇਕਰਾਂ ਦਾ। ਸਰਕਾਰ ਵਾਸਤੇ ਬੜੀ ਇੱਕ ਸ਼ਰਮਨਾਕ ਗੱਲ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ। ਇਹ ਨੈਸ਼ਨਲ ਹਾਈਵੇ ਤੇ ਇੱਕ ਸੁਜਾਨਪੁਰ ਜਿਹੜਾ ਇੱਕ ਵੱਡਾ ਸ਼ਹਿਰ ਹੈ, ਜਿਹਦੇ ਵਿੱਚ ਨਾ ਲਾਈਟਾਂ ਨੇ, ਨਾ ਪ੍ਰਸ਼ਾਸਨ ਵੱਲੋਂ ਕਿਹੜੇ ਪੁਖਤਾ ਪ੍ਰਬੰਧ ਨੇ।
ਹਾਦਸਾ ਹੋਇਆ, ਕੀ ਗੱਲਬਾਤ ਹੋਈ ਹੈ?
ਦੇਖੋ, ਜਿਹੜਾ ਹਾਦਸਾ 5 ਨੰਬਰ ਆਏ ਦਿਨ ਹੁੰਦਾ ਰਹਿੰਦਾ, ਨਾ ਇੱਥੇ ਜਿਹੜਾ ਸਾਡੇ ਲਾਈਟਾਂ ਵਾਲੇ ਚੌਂਕ ਨੇ, ਨਾ ਹੀ ਕੋਈ ਪ੍ਰਬੰਧ ਹੈ ਸਪੀਡ ਬ੍ਰੇਕਰਾਂ ਦਾ। ਸਰਕਾਰ ਔਰ ਪ੍ਰਸ਼ਾਸਨ ਅੱਗੇ ਮੰਗ ਹੈ ਵੀ ਜਿਹੜੇ ਲੋਕਾਂ ਦੇ ਜੀਆਂ ਦੀ ਡੈਥ ਹੋਈ ਹੈ, ਜਿਨ੍ਹਾਂ ਦੇ ਘਰ ਦੇ ਜੀ ਮਰੇ ਨੇ, ਉਹਨਾਂ ਨੂੰ ਦੁੱਖ ਪੁੱਛਿਆ ਜਾਏ ਵੀ ਕੀ ਹੈ। ਸਰਕਾਰ ਵਾਸਤੇ ਬੜੀ ਇੱਕ ਸ਼ਰਮਨਾਕ ਗੱਲ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ। ਇਹ ਨੈਸ਼ਨਲ ਹਾਈਵੇ ਤੇ ਇੱਕ ਸੁਜਾਨਪੁਰ ਜਿਹੜਾ ਇੱਕ ਵੱਡਾ ਸ਼ਹਿਰ ਹੈ, ਜਿਹਦੇ ਵਿੱਚ ਨਾ ਲਾਈਟਾਂ ਨੇ, ਨਾ ਪ੍ਰਸ਼ਾਸਨ ਵੱਲੋਂ ਕਿਹੜੇ ਪੁਖਤਾ ਪ੍ਰਬੰਧ ਨੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਲਦ ਤੋਂ ਜਲਦ ਜਿਹੜਾ ਇੱਥੇ ਪ੍ਰਬੰਧ ਜਿਹੜੇ ਕੀਤੇ ਜਾਣ, ਨਹੀਂ ਤੇ ਸੁਜਾਨਪੁਰ ਦੇ ਲੋਕ ਜਿਹੜਾ ਧਰਨਾ ਦੇਣ ਤੇ ਵਿਵਸ਼ ਹੋਣਗੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਸਰਕਾਰ ਹੋਏਗੀ।
ਸਰ, ਕਿੰਨੇ ਕੁ ਲੋਕਾਂ ਦੀ ਮੌਤ ਹੋਈ?
ਦੇਖੋ, 3 ਲੋਕਾਂ ਦੀ ਕਰੀਬ ਮੌਤ ਹੋਈ ਹੈ। ਇੱਕ ਫੌਜੀ ਗੱਡੀ ਜਿਹੜੇ ਡਰਾਈਵਰ ਨੇ ਪੀਤੀ ਹੋਈ ਸੀ, ਉਹਨੇ ਜਿਹੜਾ ਹਾਦਸਾ ਕੀਤਾ ਔਰ ਉਹਦੇ ਕਰਕੇ ਅੱਜ 3 ਜਿਹੜੇ ਜੀ ਇੱਕ ਘਰ ਦੇ ਪਰਿਵਾਰ ਦੇ ਮਰ ਗਏ ਨੇ। ਉਹਨਾਂ ਦੇ ਹਾਲਾਤ ਦੇਖੋ ਕੀ ਪੋਜੀਸ਼ਨ ਹੈ।
ਜ਼ਖਮੀ ਕਿੰਨੇ ਕੁ ਹੋਏ?
ਜ਼ਖਮੀ 4 ਤੋਂ ਲੈ ਕੇ 5 ਲੋਕ ਜ਼ਖਮੀ ਨੇ।
ਤੇ ਸਾਨੂੰ ਦੇਖੋ, ਤਕਰੀਬਨ ਅੱਧਾ ਘੰਟਾ ਪਹਿਲਾਂ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਮਾਧੋਪੁਰ ਸਾਈਡ ਤੋਂ ਮਲਕਪੁਰ ਸਾਈਡ ਨੂੰ ਜਾਂਦੇ ਇੱਕ ਆਰਮੀ ਦੇ ਟਰੱਕ ਤੋਂ ਇੱਕ ਆਟੋ ਚਾਲਕ ਦੇ ਵਿੱਚ ਐਕਸੀਡੈਂਟ ਕੀਤਾ ਗਿਆ। ਆਟੋ ਵਿੱਚ ਤਕਰੀਬਨ 5 ਕੁ ਜੋ ਬੰਦੇ ਦੱਸ ਰਹੇ ਜੋ ਹੈਗੇ, ਜਿਨ੍ਹਾਂ ਵਿੱਚੋਂ ਦੋ ਲੇਡੀਜ਼ ਹੈ ਤੇ ਤਿੰਨ ਜੈਂਟਸ ਸੀਗੇ। ਤੇ ਜੋ ਪਤਾ ਲੱਗਿਆ ਹਾਲ ਦੀ ਘੜੀ, ਜੋ ਮੌਕੇ ਤੇ ਦੇਖ ਰਹੇ ਆਪਾਂ, ਉਸ ਵਿੱਚ ਦੋ ਜਿਹੜੇ ਵਿਅਕਤੀ ਉਹ ਡੈਥ ਦੱਸ ਰਹੇ, ਬਾਕੀ ਆਪਾਂ ਤਫਤੀਸ਼ ਕਰ ਰਹੇ, ਹੋਰ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਾਰਨ ਕੀ ਸੀਗਾ ਹਾਦਸੇ ਦਾ ਜੀ?
ਕਾਰਨ ਜੀ ਇਹੀ ਹੈ ਕਿ ਰੋਂਗ ਸਾਈਡ ਤੋਂ ਆਪਣਾ ਜਿਹੜਾ ਆਪਣਾ ਆਰਮੀ ਦਾ ਟਰੱਕ ਹੈਗਾ, ਇਹ ਰੋਂਗ ਸਾਈਡ ਤੇ ਆਇਆ ਤੇ ਆਟੋ ਦੇ ਵਿੱਚ ਟੱਕਰ ਮਾਰੀ ਹੈ, ਜੋ ਹਾਲਾਤਾਂ ਨੂੰ ਦੇਖਦੇ ਹੋਏ, ਤੇ ਬਾਕੀ ਜੋ ਲੀਗਲ ਐਕਸ਼ਨ ਉਹ ਆਪਾਂ ਕਰ ਰਹੇ ਹਾਂ।
ਸਾਨੂੰ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇੱਥੇ
ਜੀ ਦੇਖੋ, ਰੈਗੂਲਰ ਬੇਸਿਸ ਤੇ 5 ਨੰਬਰ ਪੁਲ, 4 ਨੰਬਰ ਪੁਲ ਤੇ ਟੈਂਪੂ ਸਟੈਂਡ 'ਚ ਸਾਡੇ ਥਾਣਾ ਸੁਜਾਨਪੁਰ ਵੱਲੋਂ ਜਿਹੜੀ ਫੋਰਸ ਡਿਪਲੋਏ ਹੁੰਦੀ ਹੈ। ਇਹ ਨਾਕਾ ਵੀ ਸਾਡਾ 5 ਵਜੇ ਤੋਂ ਲੈ ਕੇ 8, 8:30 ਵਜੇ ਤੱਕ ਕੰਟੀਨਿਊਸ ਸੀਗਾ ਤੇ ਹੁਣ ਵੀ ਜਿਹੜਾ ਐਕਸੀਡੈਂਟ ਹੋਇਆ, ਇਹ ਵੀ ਤਕਰੀਬਨ 9, 9:15 ਦੇ ਆਸ-ਪਾਸ ਹੋਇਆ। ਫਿਰ ਵੀ ਆਪਾਂ ਇਨ ਫਿਊਚਰ ਵੀ ਜਿਹੜੀ ਹੋਰ ਡਿਪਲੋਇਮੈਂਟ ਇੱਥੇ ਇੰਸ਼ੋਰ ਕਰਾਂਗੇ।
ਸਰ, ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ?
ਡਰਾਈਵਰ ਅਜੇ ਆਪਾਂ ਵੈਰੀਫਾਈ ਕਰ ਰਹੇ ਹਾਂ ਕੌਣ ਹੈਗਾ ਡਰਾਈਵਰ। ਆਰਮੀ ਦੇ ਕੁਝ ਪਰਸਨਸ ਤੇ ਆਰਮੀ ਦੇ ਆਫੀਸਰ ਇੱਥੇ ਹੀ ਹੈ ਤੇ ਆਪਾਂ ਚੈੱਕ ਕਰ ਰਹੇ ਹਾਂ, ਜਿਹੜਾ ਡਰਾਈਵਰ ਹੈਗਾ ਉਹ ਤੇ ਬਣਦੀ ਕਾਰਵਾਈ ਕਰਾਂਗੇ।